ਅੰਮ੍ਰਿਤਸਰ ਪੁਲਿਸ ਨੂੰ ਅੱਜ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਹੈ ਜਦੋਂ ਕਿ ਅੱਜ ਅੰਮ੍ਰਿਤਸਰ ਪੁਲਿਸ ਨੇ ਐਨਆਰਆਈ ਸੁਚੈਨ ਸਿੰਘ ਦੇ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਕੀਤਾ ਹੈ ਇਸ ਖੁਲਾਸੇ ਦੇ ਵਿੱਚ ਸੁਚੈਨ ਸਿੰਘ ਦੇ ਪੁਰਾਣੇ ਪਰਿਵਾਰ ਦੇ ਸੋਰਾ ਪਰਿਵਾਰ ਜੋ ਕਿ ਯੂਕੇ ਵਿੱਚ ਰਹਿੰਦਾ ਸੀ ਉਹਨਾਂ ਵੱਲੋਂ ਹੀ ਸੁਚੈਨ ਸਿੰਘ ਤੇ ਹਮਲਾ ਕਰਾਇਆ ਗਿਆ ਸੀ ਫਿਲਹਾਲ ਅੰਮ੍ਰਿਤਸਰ ਪੁਲਿਸ ਨੇ ਪੰਜ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਉਹਨਾਂ ਉੱਪਰ ਕਾਰਵਾਈ ਕੀਤੀ ਹੈ ਤੇ ਵਿੱਚ ਕੀ ਕਹਿਣਾ ਹੈ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਤਿਲੋਰਾ ਆਉਣ ਲੱਗੇ ਆ ਕਿ ਆਖਿਰ ਕੀ ਮਕਸਦ ਸੀ ਪੂਰਾ ਪਰਿਵਾਰ ਦਾ ਰਣਜੀਤ ਸਿੰਘ ਤੇ ਹਮਲਾ ਕਰਨ ਲਈ ਕੱਲ ਜਿਹੜਾ ਇੱਥੇ ਸੁਖਚੈਨ ਸਿੰਘ ਐਨ ਆਰ ਆਈ ਤੇ ਹਮਲਾ ਹੋਇਆ ਸੀ ਉਸ ਉਹਨਾਂ ਦੇ ਹਮਲਾਵਰ ਤੇ ਇਸ ਕੇਸ ਨੂੰ ਟ੍ਰੇਸ ਕਰਨ ਲਈ ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਇਹਦੇ ਫੌਰੀ ਐਕਸ਼ਨ ਕਰਕੇ ਉਹਨਾਂ ਦੀ ਹਦਾਇਤਾਂ ਮੁਤਾਬਕ ਇਹਨੂੰ ਜਲਦੀ ਤੋਂ ਜਲਦੀ ਟਰੇਸ ਕਰਨ ਦੀ ਹਦਾਇਤ ਹੋਈ ਸੀ ਜਿਹਦੇ ਤਹਿਤ ਸ਼੍ਰੀ ਢੋਕੇ ਸਾਹਿਬ ਸਪੈਸ਼ਲ ਡੀਜੀ ਸਾਹਿਬ ਇੱਥੇ ਕੱਲ ਵਿజిਟ ਕੀਤੇ ਸੀ ਕਮਿਸ਼ਨਰੇਟ ਅੰਮ੍ਰਿਤਸਰ ਅਤੇ ਉਹਨਾਂ ਇੰਟਰਨਲ ਸਿਕਿਉਰਿਟੀ ਦੀਆਂ ਟੀਮਾਂ ਨੇ ਉਹਨਾਂ ਨੇ ਰਲ ਕੇ ਇਸ ਕੇਸ ਦੀ ਤਹਿ ਤੱਕ ਪਹੁੰਚਦੇ ਆ ਹੋયા ਪਹਿਲੇ 7 ਘੰਟਿਆਂ ਦੇ ਵਿੱਚ ਹੀ ਜਿਹੜੇ ਹਮਲਾਵਰ ਸੀ ਦੋਨੇ ਉਹਨਾਂ ਨੂੰ ਡੈਂਟੀਫਾਈ ਕਰ ਲਿਆ ਦੋਨੇ ਹਮਲਾਵਰ ਜਿਹੜੇ ਉਹ ਸੁਖਵਿੰਦਰ ਏਰੀਅ ਸੁਖਾ ਸੁਖਾ ਗਰਨੇਡ ਜ਼ਿਲ੍ਹਾ ਕਪੂਰਥਲਾ ਗੁਰਕੀਰਤ ਸਿੰਘ ਏਰੀਅ ਗੁਰੀ ਇਹ ਜਲੰਧਰ ਬਰੇਟਾ ਪਿੰਡ ਦਾ ਹੈਗੇ ਆ ਇਹ ਦੋਨਾਂ ਬੰਦਿਆਂ ਨੇ ਇੱਥੇ ਅਟੈਕ ਕੀਤਾ ਸੀ ਇਹਨਾਂ ਦੇ ਅਟੈਕ ਕਰਨ ਦੀ ਵਜ੍ਹਾ ਉਹੀ ਜੋ ਪਰਿਵਾਰ ਨੇ ਲਿਖਾਇਆ ਸੀ ਵੀ ਉਹਨਾਂ ਦੀ ਜਿਹੜੀ ਪਹਿਲੀ ਡੌਟਰਨ ਲਾ ਜਿਹਦੀ ਡੈਥ ਹੋ ਗਈ ਸੀ ਉਹ ਪਰਿਵਾਰ ਵੀ ਯੂ ਐਸ ਏ ਚ ਰਹਿੰਦੇ ਆ ਉਹਨਾਂ ਦੇ ਉਹਨਾਂ ਨੇ ਯੂ ਐਸ ਏ ਤੋਂ ਹੀ ਇਹੋ ਇਸ ਵਿਅਕਤੀਆਂ ਨੂੰ ਅਰੇਂਜ ਕਰਕੇ ਇਹਨਾਂ ਨੂੰ ਪੇਮੈਂਟ ਕਰਕੇ ਇਹਨਾਂ ਨੂੰ ਉਹਨਾਂ ਨੂੰ ਕਿਲਿੰਗ ਕਰਨ ਦੇ ਲਈ ਉਹਨਾਂ ਨੇ ਭੇਜਿਆ ਸੀਗਾ ਉਹਦੇ ਜਿਹੜੀ ਆ ਦੋਨਾਂ ਨੇ ਫਾਇਰਿੰਗ ਕੀਤੀ ਆ ਉਹ ਦੋਨੇ ਬੰਦਿਆਂ ਦੇ ਪਿੱਛੇ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਇਸ ਇਨਵੈਸਟੀਗੇਸ਼ਨ ਨੂੰ ਅੱਗੇ ਕਰਦੇ ਹੋਏ ਅਸੀਂ ਪੰਜ ਬੰਦੇ ਰਾਉਂਡ ਅਪ ਕਰ ਲਏ ਨੇ ਜਿਨ੍ਹਾਂ ਚ ਦੋ ਬੰਦੇ ਉਹ ਨੇ ਜਿਨ੍ਹਾਂ ਤੋਂ ਇਹਨਾਂ ਨੇ ਕ੍ਰਾਈਮ ਕਰਨ ਤੋਂ ਪਹਿਲਾਂ ਸਹਾਇਤਾ ਲਈ ਸੀ ਉਹ ਬੰਦਿਆਂ ਦੇ ਨੌ ਹਨ ਜਗਜੀਤ ਏਲੀਅਸ ਜੱਗੂ ਪੁੱਤਰ ਅਮਰੀਕ ਸਿੰਘ ਸਦਰਦਰਨਦਰਨ ਇੱਕ ਚਮਕੌਰ ਸਿੰਘ ਏਲੀਅਰ ਛੋਟੂ ਇਹ ਵੀ ਸਦਰਦਰਨਦਰਨ ਦਾ ਇਹ ਕ੍ਰਾਈਮ ਕਰਨ ਤੋਂ ਪਹਿਲਾਂ ਉਥੋਂ ਇਹਨਾਂ ਬੰਦਿਆਂ ਨੇ ਇਹਦੀ ਸਹਾਇਤਾ ਕੀਤੀ ਸੀ ਤੇ ਇਸੇ ਤਰ੍ਹਾਂ ਇਹ ਕ੍ਰਾਈਮ ਕਰਨ ਤੋਂ ਪਹਿਲਾਂ ਅਤੇ ਕ੍ਰਾਈਮ ਕਰਨ ਤੋਂ ਬਾਅਦ ਇੱਕ ਅਮਸਰ ਦਾ ਹੋਟਲ ਦਿਗੰਬਰ ਅਤਰੀ ਜਿਹੜਾ ਕਿ ਹੋਟਲ ਦਾ ਮਾਲਕ ਹੈ ਗਿਆ ਐਵੇਂ ਅਭੀ ਲਖਸ਼ ਪਾਸਕਰ ਜਿਹੜਾ ਕਿ ਉਥੇ ਮੈਨੇਜਰ ਆ ਇਸ ਹੋਟਲ ਵਾਲਿਆਂ ਨੇ ਇਹਨਾਂ ਨੂੰ ਪਨਾਹ ਦਿੱਤੀ ਆ ਇਹਨਾਂ ਨੂੰ 22 ਦੇ 23 ਤਰੀਕ ਨੂੰ ਇਹਨਾਂ ਨੂੰ ਬਿਨਾ ਕਿਸੇ ਆਈਡੀ ਬਿਨਾ ਕਿਸੇ ਇਹਨਾਂ ਦੀ ਕੋਈ ਆਇਡੈਂਟੀਟੀ ਤੋਂ ਇਹਨਾਂ ਨੇ ਰੱਖਿਆ ਅਤੇ ਕ੍ਰਾਈਮ ਕਰਨ ਤੋਂ ਬਾਅਦ ਫੇਰ ਇਹ ਵਿਅਕਤੀ ਉੱਥੇ ਆਏ ਨੇ ਕ੍ਰਾਈਮ ਕਰਨ ਤੋਂ ਬਾਅਦ ਇੱਕ ਜਦੋਂ ਕ੍ਰਾਈਮ ਹੋ ਗਿਆ ਇਹਨਾਂ ਦੀ ਬਾਅਦ ਕਨਫਰਮੇਸ਼ਨ ਹੋਣ ਤੋਂ ਬਾਅਦ ਇਹਨਾਂ ਵਿਅਕਤੀਆਂ ਨੂੰ ਅਮਰੀਕਾ ਤੋਂ ਇੱਥੇ ਕੁਝ ट्रांजੈਕਸ਼ਨਾਂ ਜਿਹੜੀਆਂ ਉਹ ਰੀਸੀਵ ਹੋਈਆਂ ਉਹ ਵੀ ਪੁਲਿਸ ਨੇ ਤੈਅ ਕਰਕੇ ਉਹਨਾਂ ਦੇ ਸਿੱਟੇ ਤੱਕ ਪਹੁੰਚ ਗਿਆ ਵੀ ਇਹ ਜਿਹੜੇ ਲਿੰਕ ਨੇ ਪੇਮੈਂਟ ਕਰਨ ਵਾਲੇ ਕ੍ਰਾਈਮ ਕਰਾਉਣ ਵਾਲੇ ਇਹ ਸੁਖਚੈਨ ਦੇ ਜਿਹੜੇ ਪਹਿਲੇ ਇਨ-ਲॉज ਨੇ ਜਿਹੜੇ ਕਿ ਅਮੈਰੀਕਾ ਅਮੈਰੀਕਾ 'ਚ ਵੱਸਦੇ ਨੇ ਇਹ ਉਹਨਾਂ ਦੇਆਂ ਡਾਇਰੈਕਸ਼ਨਾਂ ਤੇ ਉਹਨਾਂ ਦੇ ਕਹਿਣ ਮੁਤਾਬਕ ਤੇ ਉਹਨਾਂ ਤੋਂ ਇਹ ਆਰਗੇਨਾਈਜ਼ ਕ੍ਰਾਈਮ ਜਿਹੜਾ ਇਹ ਕਰਵਾਇਆ ਗਿਆ ਇਸ ਤਰ੍ਹਾਂ ਇਹ ਦੋ ਐਨਆਰਆਈ ਪਰਿਵਾਰ ਨੇ ਇੱਕ ਐਨਆਰਆਈ ਪਰਿਵਾਰ ਨੇ ਦੂਸਰੇ ਐਨਆਰਆਈ ਪਰਿਵਾਰ ਨੂੰ ਆਪਸੀ ਪਰਿਵਾਰਕ ਰੰਜਿਸ਼ ਦੇ ਤਹਿਤ ਜਦੋਂ ਉਹ ਇੰਡੀਆ ਆਇਆ ਇਥੋਂ ਦੇ ਬੰਦੇ ਹੈਰ ਕਰਕੇ ਇਹ ਕ੍ਰਾਈਮ ਨੂੰ ਇਨਜਾਮ ਦਿੱਤਾ ਅਸੀਂ ਪੰਜ ਬੰਦੇ ਆ ਜਿਹੜੇ ਇਹਨਾਂ ਦੇ ਜਿਹੜੇ ਤੁਹਾਨੂੰ ਦੱਸੇ ਆ ਇਹ ਪੰਜੇ ਅਰੈਸਟ ਕਰ ਲਿਆ ਤੇ ਤਿੰਨ ਬੰਦੇ ਆ ਜਿਹੜੇ ਉਹ ਆਲਰੇਡੀ ਯੂਐਸਏ ਚ ਆ ਜਿਹੜੇ ਦੋ ਹਮਲਾਵਰ ਆ ਸਾਡੀਆਂ ਟੀਮਾਂ ਟੈਕਨੀਕਲ ਅਸਿਸਟੈਂਸ ਦੇ ਨਾਲ ਕਾਊਂਟਰ ਇੰਟੈਲੀਜੈਂਸ ਸਾਡੀਆਂ ਅਤੇ ਕਮਿਸ਼ਨਰੇਟ ਤੇ ਹੋਰ ਜਿਹੜੇ ਯੂਨਿਟਸ ਆ ਆਪਸੀ ਤਾਲਮੇਲ ਕਰਕੇ ਅਸੀਂ ਉਹਨਾਂ ਦੇ ਪਿੱਛੇ ਲੱਗੇ ਹੋਏ ਆ ਸਾਨੂੰ ਉਮੀਦ ਆ ਉਹਨਾਂ ਨੂੰ ਵੀ ਬਹੁਤ ਜਲਦੀ ਅਸੀਂ ਫੜ ਕੇ ਸੀਖਾਂ ਦੇ ਅੰਦਰ ਦੇਵਾਂਗੇ ਯੂਐਸ ਤੋਂ ਤਾਂ ਫੰਡਿੰਗ ਹੋਈ ਹੈ ਹਾਂਜੀ ਯੂਐਸ ਤੋਂ ਫੰਡਿੰਗ ਹੋਈ ਸਰ ਕਿੱਦਾਂ ਉਹ ਟੋਟਲ ਟੋਟਲ ਡਿਟੇਲਸ ਅਸੀਂ ਵਰਕ ਆਊਟ ਕਰ ਰਹੇ ਹਾਂ ਸਾਨੂੰ ਕਾਫੀ ਐਂਟਰੀਆਂ ਮਿਲੀਆਂ ਨੇ ਕੁਝ ਉਹਦੀ ਡਿਟੇਲ ਕਢਾ ਰਹੇ ਹਾਂ ਜਿਹੜੀ ਇਨੀਸ਼ੀਅਲ ਐਂਟਰੀ ਕਰਾਇਮ ਕਰਨ ਤੋਂ ਬਾਅਦ ਸੀ ਉਹ 25000 ਰੁਪਏ ਦੀ ਇੱਕ ਐਂਟਰੀ ਸੀ ਸਰ ਪਹਿਲਾਂ ਰੈਕੀ ਕੀਤੀ ਗਈ ਸੀ ਚੈਲਸਿਕ ਦੀ ਬਿਲਕੁਲ ਜੇ ਮੈਂ ਛੇਵੇਂ ਜੰਦਾ ਉਹ ਉਹ ਸਾਰਾ ਹੈਗਾਗਾ ਉਹ ਮੈਂ ਤੁਹਾਨੂੰ ਡਿਟੇਲ ਮੈਂ ਨਾ ਸ਼ੇਅਰ ਕਰਾਂ ਤਾਂ ਚੰਗੀ ਗੱਲ ਆ ਕਿਉਂਕਿ ਸਾਡਾ ਸਾਡਾ ਜਿਹੜਾ ਆਪਰੇਸ਼ਨ ਆ ਉਸ ਵਿਅਕਤੀਆਂ ਨੂੰ ਫੜਨ ਦਾ ਉਹ ਅੰਡਰਵੇਜ ਆ ਲਿਆਗਾ ਤਾਂ ਕਿ ਉਹਦੇ ਕੋਈ ਵਿਗੜ ਨਾ ਬਵੇ ਅਲਟੀਮੇਟਲੀ ਜਿਹੜਾ ਇਹਦਾ ਮੋਟਿਵ ਹੈ ਇਹ ਕ੍ਰਾਈਮ ਕਰਨ ਵਾਲੇ ਹਨ ਕ੍ਰਾਈਮ ਕਰਾਉਣ ਵਾਲੇ ਹਨ ਇਹ ਪੂਰੇ ਟਰੇਸ ਹੋ ਗਏ ਨੇ ਇਹਦੇ ਵਿੱਚ ਕਿਸੇ ਨੂੰ ਕੋਈ ਡਿਫਰੈਂਟ ਤੌਰ ਤੇ ਜਿਸ ਤਰ੍ਹਾਂ ਦੀ ਹਾਈਪ ਕਰੀਏਟ ਕੀਤੀ ਜਾ ਰਹੀ ਸੀ ਵੀ ਐਨ ਆਰ ਆਈ ਤੇ ਕੋਈ ਅਟੈਕ ਹੋ ਗਿਆ ਇਹ ਦੋਨੇ ਹੀ ਪਰਿਵਾਰ ਐਨ ਆਰ ਆਈ ਨੇ ਇੱਕ ਐਨ ਆਰ ਆਈ ਪਰਿਵਾਰ ਨੇ ਦੂਸਰੇ ਐਨ ਆਰ ਆਈ ਪਰਿਵਾਰ ਨੂੰ ਆਪਸੀ ਰੰਜਿਸ਼ਵਾਜ ਹੋਣ ਕਰਕੇ ਉਹਤੇ ਅਟੈਕ ਕਰਵਾਇਆ ਅਮਰੀਕਾ ਨੂੰ ਬ੍ਰੋਕੀ ਜਿੰਨੇ ਦਿੱਤੀ ਸੀ ਕਿਸ ਬੰਦੇ ਨੇ ਜਿਹੜੀ ਇਹ ਸਾਰੀ ਸਾਜ਼ਿਸ਼ ਵਿੱਚ ਮਿਲ ਕੇ ਬੈਠੇ ਹੋਏ ਅਮਰੀਕਾ 'ਚ ਐਸਪੀ ਐਸਪੀ ਸਿੰਘ ਜਿਹੜਾ ਇਹਨਾਂ ਦਾ ਜਿਹੜੀ ਪਹਿਲੀ ਇਹਦੀ ਵਾਈਫ ਸੀ ਜੀ ਦੀ ਡੈਥ ਹੋ ਗਈ ਸੀ ਉਹ ਉਹਦਾ ਬ੍ਰਦਰ ਇਨ ਲਾ ਉਹ ਸੁਖਚੈਨ ਦਾ ਪੁਰਾਣਾ ਬ੍ਰਦਰ ਇਨ ਲਾ ਕਹਿ ਸਕਦੇ ਆ ਸੁਖਚੈਨ ਦਾ ਇੱਕ ਸਾਧੂ ਆ ਉਹ ਦੋ ਉਹ ਦੋਨਾਂ ਨੇ ਰਲ ਕੇ ਆਪਣੇ ਇੱਕ ਮਿੱਤਰ ਲਬਦੀ ਬਰਾਹੀ ਜਿਹੜੇ ਕਿ ਉਹਨਾਂ ਦੇ ਨਾਲ ਹੀ ਇਕੱਠੇ ਉਥੇ ਸੇਮ ਇਕੱਠੇ ਰਹਿੰਦੇ ਨੇ ਉਹਨਾਂ ਰਾਹੀਂ ਜਿਹੜੇ ਇਹਨਾਂ ਨੂੰ ਪੈਸੇ ਟਰਾਂਸਫਰ ਹੋਏ ਨੇ ਉਹਨਾਂ ਦੇ ਆਪਸ ਲਿੰਕ ਸਟੈਬਲਿਸ਼ ਹੋ ਗਏ ਨੇ ਪੈਸੇ ਉਹਨਾਂ ਵੱਲੋਂ ਮੁਲਜ਼ਮਾਂ ਨੂੰ ਇਹਨਾਂ ਤੱਕ ਪਹੁੰਚਣੇ ਸਟੈਬਲਿਸ਼ ਹੋ ਗਏ ਨੇ ਇਹ ਤੋਂ ਪਹਿਲਾਂ ਪੈਸੇ ਕਿੰਨੇ ਦਿੱਤੇ ਗਏ ਨੇ ਬਾਅਦ ਛੋਰ ਕਿੰਨੇ ਪੈਸੇ ਦੇਣੇ ਸੀ ਥੈਟ ਇਜ਼ ਪਾਰਟ ਆਫ ਇਨਵੈਸਟੀਗੇਸ਼ਨ ਉਹ ਅਸੀਂ ਤੈਅ ਕਰਕੇ ਕੱਢ ਲਵਾਂਗੇ ਸੁਖਚੰਨ ਦੇ ਪਹਿਲੇ ਪਰਿਵਾਰ ਦੇ ਵਿੱਚੋਂ ਕਿੰਨੇ ਲੋਕ ਅਰੈਸਟ ਹੋਏ ਜਿਹੜੇ ਇੰਡੀਆ ਦੇ ਸੁਖਚੰਨ ਦੇ ਪਹਿਲੇ ਪਰਿਵਾਰ ਚੋਂ ਜਿਹੜਾ ਇਹਦਾ ਫਾਦਰ ਨਾਮ ਆ ਉਹ ਅਰੈਸਟ ਹੋ ਗਿਆ ਜਿਹੜੇ ਇਸ ਪਰਿਵਾਰ ਨੇ 5 ਬੰਦੇ ਐਫਆਈਆ ਸੁਖਚੈਨ ਦੀ ਪਹਿਲੀ ਵਾਈਫ ਆ ਜਿਹੜੀ ਉਹਦੇ ਉਹਦੇ ਮਦਰ ਫਾਦਰ ਉਹਦੀ ਅ ਸਿਸਟਰ ਉਹਦਾ ਜੀਜਾ ਤੇ ਉਹਦਾ ਭਰਾ ਤਿੰਨ ਬੰਦੇ ਬਾਹਰ ਨੇ ਦੋ ਬੰਦੇ ਇੱਥੇ ਨੇ ਜਿਹਦੇ ਜੋ ਅਸੀਂ ਦੀ ਫਾਦਰ ਨੂੰ ਅਰੈਸਟ ਕਰ ਲਿਆ ਤੇ ਬਾਕੀ ਅਸੀਂ ਸਾਰੀ ਜਿਹੜੀ ਇਨਵੈਸਟੀਗੇਸ਼ਨ ਕਰਦੇ ਇੱਥੇ ਉਹਦੀ ਉਹਦੀ ਮਦਰ ਹੈਗੀ ਆ ਉਹਦੀ ਮਦਰ ਆ ਉਹ ਅਸੀਂ ਦੇਖ ਰਹੇ ਹਾਂ ਇਨਵੈਸਟੀਗੇਸ਼ਨ ਦੌਰਾਨ ਜੀਦੂ ਵੀ ਇਹ ਨੌਲੇਜ ਹੋਈ ਜੀਦੀ ਵੀ ਇਹ ਕਨਾਈਵੈਂਸ ਦੇ ਨਾਲ ਜਿੱਦੀ ਵੀ ਕਾਂਸਪੀਰੇਸੀ ਦੇ ਨਾਲ ਸਾਜ਼ਿਸ਼ ਤੇ ਜਿਹੜਾ ਵੀ ਇਸ ਕ੍ਰਾਈਮ ਸ਼ਾਮਿਲ ਹੋਇਆ ਅਸੀਂ ਸਾਰਿਆਂ ਨੂੰ ਫੜ ਕੇ ਸੀਖਾਂ ਦੇ ਅੰਦਰ ਦੇਣ ਲਈ ਵਚਨਬੱਧ ਹਾਂ ਇਸ ਤਰ੍ਹਾਂ ਇੱਕ ਬੜਾ ਸੈਂਸੇਸ਼ਨਲ ਕ੍ਰਾਈਮ ਸੀ ਜਿਹੜਾ ਕਿ ਮਾਨਯੋਗ ਡੀਜੀਪੀ ਸਾਹਿਬ ਦੇ ਵੱਲੋਂ ਸਾਡੀ ਸਾਰੀ ਯੂਨਿਟਸ ਦੀ ਸਪੈਸ਼ਲ ਡੀਜੀ ਇੰਟਰਨਲ ਸਿਕਿਉਰਿਟੀ ਦੀ ਮਦਦ ਦੇ ਨਾਲ ਸਾਰਿਆਂ ਨੇ ਤਾਲਮੇ ਨਾਲ ਆਪਸੀ ਨਾਲ ਇਸ ਨੂੰ 24 ਘੰਟੇ ਤੋਂ ਵੀ ਪਹਿਲਾਂ ਟ੍ਰੇਸ ਕਰ ਲਿਆ ਤੇ 7 ਘੰਟਿਆਂ ਦੇ ਵਿੱਚ ਉਹ ਵਿਅਕਤੀ ਆ ਜਿਹੜੇ ਕਿ ਇਸ ਜ਼ਿਲ੍ਹੇ ਦੇ ਵੀ ਨਹੀਂ ਸੀ ਕਿਸੇ ਹੋਰ ਜ਼ਿਲ੍ਹੇ ਦੇ ਸੀਗੇ ਉਹਨਾਂ ਦਾ ਆਲਰੇਡੀ ਕ੍ਰਿਮੀਨਲ ਰਿਕਾਰਡ ਆ ਇੱਕ ਵਿਅਕਤੀ ਦੇ ਖਿਲਾਫ 10 ਪਰਚੇ ਆ ਲੜਾਈਆਂ ਝਗੜਿਆਂ ਦੇ ਆ ਐਨਡੀਪੀਐਸ ਪਰਚੇ ਆਗੇ ਆ ਤੇ ਇਸੇ ਤਰ੍ਹਾਂ ਦੂਸਰਾ ਵਿਅਕਤੀ ਆ ਉਹਦੇ ਵੀ 5-6 ਪਰਚੇ ਦਰਜ ਆ ਇਹ ਵਿਅਕਤੀ ਦਾ ਜਿਹੜਾ ਜੇਲ੍ਹ ਦੇ ਵਿੱਚ ਕੋਈ ਹੋਰ ਰਿਕਾਰਡ ਆ ਜਿਹੜਾ ਉਹ ਵੀ ਅਸੀਂ ਕੋਪ ਕਰਕੇ ਇਹਨਾਂ ਨੂੰ ਤੈਅ ਤੱਕ ਇਹਨਾਂ ਦੇ ਪਿੱਛੇ ਲੱਗੇ ਹੋਏ ਆ ਤੇ ਜਲਦੀ ਫੜ ਲਾਂਗੇ ਥੈਂਕ ਯੂ ਮੋਟਰਸਾਈਕਲ ਵੀ ਪ੍ਰੋਵਾਈਡ ਕਰਵਾ ਗਿਆ ਹਾਂ ਹਾਂਜੀ ਮੋਟਰਸਾਈਕਲ ਆ ਉਹ ਸਾਰੀਆਂ ਚੀਜ਼ਾਂ ਆਈਡੈਂਟੀਫਾਈ ਹੋ ਗਈਆਂ ਅਸੀਂ ਸ਼ਾਰਟਲੀ ਉਮੀਦ ਆ ਜਿੰਨਾ ਛੇਤੀ ਹੋਇਆ ਅਸੀਂ ਇਹਨਾਂ ਨੂੰ ਫੜ ਕੇ ਆਂਦੀ ਉਮੀਦ ਆ ਜਿੰਨਾ ਛੇਤੀ ਹੋਇਆ ਅਸੀਂ ਇਹਨਾਂ ਨੂੰ ਫੜ ਕੇ ਅੰਦੇ ਦੇ ਵਿੱਚ ਕੰਮ ਜਾਵਾਂਗੇ ਗੱਡੀ ਆ ਦਾ ਜ਼ਿਕਰ ਹੋ ਰਿਹਾ ਕਿ ਰੋਡ ਦੇ ਉੱਪਰ ਗੱਡੀ ਲੱਗੀ ਸੀ ਇਹ ਦੋਨੋਂ ਮੋਟਰਸਾਈਕਲ ਤੇ ਹੁੰਦੇ ਦੇਖ ਸੁਖਿਆ ਅਸੀਂ ਦੇ ਘਰ ਤੇ ਬਾਹਰ ਇੱਕ ਗੱਡੀ ਦੇ ਉੱਪਰ ਵੀ ਆਉਂਦਾ ਵਜੇ ਕੋਈ ਤਾਂ ਨਾ ਮਮ ਉਹ ਉਹ ਅਸੀਂ ਤੁਹਾਨੂੰ ਸਾਰੀਆਂ ਡਿਟੇਲਸ ਵਰਕਆਊਟ ਕਰ ਦਿੱਤਾ ਥੈਂਕ ਯੂ ਹੋਟਲ ਆ ਲੈਨੇ ਕਿੱਦਾਂ ਕਰੀ ਕੀਤਾ ਉਹਨੇ ਜਿਹੜਾ ਰੈਵੂ ਲਾਉਂਦਾ ਕਿ ਰੱਜੀ ਉਤਮੀ ਘਟੇ ਨੂੰ ਕੀ ਹੈ ਤਕਰੀਬਨ ਹੀ ਹੋਵੇਗੀ ਹੋਟਲ ਵਾਲਿਆਂ ਨੂੰ ਅਸੀਂ ਅਸੀਂ ਵੈਸੇ ਵੀ ਉਹਨਾਂ ਦੇ ਨਾਮ ਵੀ ਕਹਿੰਦੇ ਨੇ ਵੈਸੇ ਵੀ ਹੈ ਵੀ ਜਿਹੜਾ ਵੀ ਕੋਈ ਬੰਦਾ ਆਉਂਦਾ ਵਿਚਾ ਕਿਸੇ ਸਰਾਂ ਚ ਆਵੇ ਗੁਰਦੁਆਰੇ ਆਵੇ ਧਾਰਮਿਕ ਥਾਂ ਤੇ ਆਵੇ ਕਿਸੇ ਮੰਦਰ ਚ ਆਵੇ ਹੋਟਲ ਜਾਵੇ ਉਹਦੀ ਆਈਡੀ ਉਹਦਾ ਕੰਟੈਕਟ ਨੰਬਰ ਲੈ ਕੇ ਹੀ ਉਹਨੂੰ ਉੱਥੇ ਰੱਖਣਾ ਹੁੰਦਾ ਇਹਨਾਂ ਨੇ ਉਹਦੀ ਕੋਈ ਆਈਡੀ ਨਹੀਂ ਲਈ ਉਹਨਾਂ ਤੋਂ ਕੋਈ ਉਹਦੀ ਡਿਟੇਲ ਨਹੀਂ ਲਈ ਉਸ ਵਜ੍ਹਾ ਕਰਕੇ ਇਹ 2 ਦਿਨ ਪਹਿਲਾਂ ਉਹਦੇ ਕੋਲ ਰਹੇ ਨੇ ਇੱਕ ਬੰਦਾ ਉਹਨਾਂ ਕੋਲ ਮੂੰਹ ਬੰਨ ਕੇ ਗਿਆ ਉਹ ਬੰਦੇ ਨੂੰ ਸ਼ੱਕ ਵੀ ਹੋ ਜਾਂਦਾ ਜੇ ਇਹ ਬੰਦੇ ਨੂੰ ਜਾਂ ਕਿਸੇ ਵੀ ਬੰਦੇ ਨੂੰ ਵਿਦਾਊਟ ਆਇਡੈਂਟੀਟੀ ਪ੍ਰੂਫ ਵਿਦਾਊਟ ਉਹਦਾ ਕੰਟੈਕਟ ਨੰਬਰ ਲੈ ਕੇ ਜਿਹੜਾ 3 ਦਿਨ ਰੱਖਣਾ ਕ੍ਰਾਈਮ ਕਰਨ ਤੋਂ ਬਾਅਦ ਵੀ ਇੱਥੇ ਬੰਦੇ ਗਏ ਨੇ ਇਸ ਤਰ੍ਹਾਂ ਕਰਨਾ ਇਹ ਇੱਕ ਤਰ੍ਹਾਂ ਦਾ ਕ੍ਰਾਈਮ ਦੇ ਵਿੱਚ ਇੱਕ ਸਹਾਇਕ ਦੇ ਤੌਰ ਤੇ ਉਹਨੂੰ ਪਨਾਹ ਦੇਣ ਦੇ ਤੌਰ ਤੇ ਹੀ ਮੰਨਿਆ ਗਿਆ ਸਰ ਉਹ ਤਸਵੀਰ ਕਰਦੇ ਉਹ ਅਸੀਂ ਜੋ ਜੋ ਵੀ ਲੋਫ ਇਲੈਕਸ਼ਨ ਹੋਊਗਾ ਕੋਈ ਵੀ ਡੂਇੰਗ ਕਰੇ ਕਦੋਂ ਤੱਕ ਬੰਦੇ ਫੜੇ ਜਾਂਗੇ ਜਿਹੜੇ ਦੋ ਬੰਦੇ ਦੇ ਨਾਮ ਜਦਕੀ ਸਾਡੀਆਂ ਸਾਡੀਆਂ ਪੁਲਿਸ ਟੀਮਾਂ ਵੱਖ-ਵੱਖ ਤਾਮਾਂ ਤੇ ਜਿਹੜੀਆਂ 6 ਟੀਮਾਂ ਜਿਹੜੀਆਂ ਸਾਡੀਆਂ ਕਾਉਂਟਰ ਇੰਟੈਲੀਜੈਂਸ ਦੀਆਂ ਟੀਮਾਂ ਦੇ ਨਾਲ ਅਸੀਂ ਵਰਕਆਊਟ ਕਰ ਰਹੇ ਹਾਂ ਇਹ ਸਮਾਂ ਮੈਚ ਕਰਨ ਦੀ ਗੱਲ ਆ ਜਦੋਂ ਵੀ ਕਦੇ ਉਹ ਆਪਸ ਵਿੱਚ ਸਮਾਂ ਮੈਚ ਕਰਕੇ ਸਾਨੂੰ ਸਿੱਧੀ ਰਿਪੋਰਟ ਕਰ ਦੇਣਗੇ ਉਹ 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 ਜੋ ਡਾਕਟਰ ਸਾਹਿਬ ਦੇ ਵੱਲੋਂ ਸਾਨੂੰ ਰਿਪੋਰਟ ਮਿਲੀ ਸੀ ਕੱਲ ਵੀ ਹੀਜ਼ ਆਊਟ ਆਫ ਡੇਂਜਰ ਉਹ ਡਿਟੇਲ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ ਕੁਛ ਪਹਿਲਾਂ ਪੇਮੈਂਟ ਹੋਈ ਆ ਬਾਅਦ ਚ ਹੋਈ ਆ ਅਸੀਂ ਸਾਰੀ ਉਹ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਾਉਂਟਰ ਇੰਟੈਲੀਜੈਂਸ ਵਿੰਗ ਉਹ ਲੱਗ ਕਰ ਰਿਹਾ ਅਸੀਂ ਸਾਰੀਆਂ ਡਾਟਾ ਇਥੋਂ ਇਕੱਠਾ ਕਰ ਰਹੇ ਆ ਸਾਡੇ ਤਾਲਮੇ ਨਾਲ ਜੋ ਫਾਈਨਲ ਇਨਵੈਸਟੀਗੇਸ਼ਨ ਹੋਵੇਗੀ ਦੈਟ ਏਟਵਿਊਏਟ ਵਿਦ ਯੂ ਥੈਂਕ ਯੂ ਇਹ ਸਾਰੀ ਸਾਜਿਸ਼ ਰੱਤੀ ਚੱਲੀ ਜਾ ਰਹੀ ਕੋਈ ਬੜਾ ਨੈਟਵਰਕ ਪੁਲਿਸ ਨੇ ਬੰਦ ਕੀਤਾ ਇਹਦੇ ਵਕਤ ਪੁਲਿਸ ਦੇ ਰਿਹਾ ਅਜੇ ਤੱਕ ਦਾ ਵੀ ਪਾਸਰ ਹੈ ਕਿੰਨੀ ਫੇਸਵਲ ਸਾਰਾ ਚੱਲ ਰਿਹਾ ਇਹ ਇਹ ਜਦੋਂ ਤੋਂ ਦਸੰਬਰ 22 ਚ ਜਿਹੜੀ ਇਹਦੀ ਪਹਿਲੀ ਵਾਈਫ ਉਦੋਂ ਬਾਅਦ ਕਿਉਂਕਿ ਇਹ ਬੰਦੇ ਬਾਹਰ ਸੀ ਇਹਨਾਂ ਦਾ ਕੇਸ ਦੇ ਵਿੱਚ ਕੋਈ ਸਟੈਬਲਿਸ਼ ਨਹੀਂ ਹੱਥ ਨਹੀਂ ਹੋਣਾ ਪਾਇਆ ਗਿਆ ਉਸ ਵਜ੍ਹਾ ਕਰਕੇ ਉਦੋਂ ਤੋਂ ਹੀ ਉਹ ਰੰਜਿਸ਼ ਰੱਖਦੇ ਸੀਗੇ ਵੀ ਇਹਨੂੰ ਵੀ ਉਸੇ ਰਸਤੇ ਭੇਜਣਾ ਪਾਵੇ ਇਹਨੂੰ ਵੀ ਮੌਤੇ ਘਾੜ ਤਾਰਨਾ ਸਾਨੂੰ ਕੁਝ ਕਾਲਡ ਡਿਟੇਲਸ ਵੀ ਮਿਲੀਆਂ ਨੇ ਜਿਹੜੀਆਂ ਕਿ ਇਹਨੂੰ ਕਰੀਬ 8-9 ਮਹੀਨੇ ਪਹਿਲਾਂ ਜਿਹੜੀ ਇਹਨੂੰ ਥ੍ਰੈਡ ਕੀਤੀ ਗਈ ਸੀ ਵੀ ਜਦੋਂ ਵੀ ਤੂੰ ਇੰਡੀਆ ਜਾਵੇਂਗਾ ਜਾਂ ਇਦਾਂ ਕਰਾਂਗਾ ਪਰ ਇਹਨੇ ਕਿਸੇ ਨਾਲ ਸ਼ੇਅਰ ਨਹੀਂ ਕੀਤੀ ਇਹਨੇ ਕੋਈ ਪ੍ਰਕਾਸ਼ਨ ਨਹੀਂ ਲਿਆ ਹੁਣ ਜਦੋਂ ਉਹਨਾਂ ਨੂੰ ਬਾਹਰ ਬੈਠੇ ਆ ਬੰਦੇ ਇੱਕੋ ਹੀ ਥਾਂ ਤੇ ਉੱਥੇ ਰਹਿੰਦੇ ਨੇ ਨਿਲਵਾਕੀ ਰਹਿੰਦੇ ਨੇ ਇੱਕੋ ਹੀ ਥਾਂ ਤੇ ਦੋਨੇ ਪਰਿਵਾਰ ਰਹਿੰਦੇ ਨੇ ਜਦੋਂ ਉਹਨਾਂ ਨੂੰ ਇਹਦੀ ਇਨਫੋਰਮੇਸ਼ਨ ਸੀ ਬਾਹਰ ਜਾਊਗਾ ਉਹਨਾਂ ਨੇ ਆਪਣੇ ਜਿੱਥੇ ਉਹਨਾਂ ਦੇ ਸਹੁਰੇ ਸੀਗੇ ਬੈਂਸ ਪਿੰਡ ਹੈਗਾ ਜਿਹੜਾ ਕਿ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਆ ਉਸ ਦੇ ਨੇੜੇ ਦੇ ਇਲਾਕੇ ਭੋਗਪੁਰ ਤੇ ਸੁਭਾਨਪੁਰ ਉਸ ਦੇ ਨੇੜੇ ਦੇ ਇਲਾਕੇ ਦੇ ਉੱਥੇ ਦੋ ਕ੍ਰਿਮੀਨਲਾਂ ਨਾਲ ਕੰਟੈਕਟ ਕਰਕੇ ਉਹਨਾਂ ਨੇ ਇਸ ਵਾਰਤਤ ਨੂੰ ਇੰਜਾਮ ਦਵਾਇਆ ਥੈਂਕ ਯੂ ਉਹ ਸਾਡੇ ਕੋਲ ਕੋਈ ਇਨਫੋਰਮੇਸ਼ਨ ਥੈਂਕ ਯੂ